ਹਾਂਜੀ, ਅੱਜ ਦੇ ਬਲੌਗ ਨਾਲ ਫੇਰ ਹਾਜ਼ਰ ਹੋਏ ਹਾਂ। I hope ਆਪ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਅੱਜ ਆਪਾਂ ਬਣਾਉਣੇ ਆ ਫੁੱਲ ਗੋਭੀ। ਦੋ ਪਿਆਜ਼ ਲੈ ਲਏ, ਦੋ ਟਮਾਟਰ, ਤੇ ਇੱਧਰ ਆਪਾਂ ਫੁੱਲ ਵੀ ਕੱਟ ਕੇ ਰੱਖ ਲਏ। ਤੇ ਟੋਪੀਏ 'ਚ ਆਪਾਂ ਨਾ ਪਾਣੀ ਧਰਤਾ, ਗਰਮ ਪਾਣੀ ਧਰਤਾ, ਤੇ ਇਹਦੇ ਵਿੱਚ ਗੋਭੀ ਦੇ ਫੁੱਲ ਪਾਵਾਂਗੇ, ਜੋ ਕਿ ਕਈ ਵਾਰ ਕੋਈ ਕੀੜਾ ਕੂੜਾ ਵਿੱਚ ਹੁੰਦਾ ਨਾ, ਆਪਾਂ ਨੂੰ ਪਤਾ ਨਹੀਂ ਲੱਗਦਾ। ਜਦੋਂ ਆਪਾਂ ਉਬਾਲ ਲਈਏ ਤਾਂ ਉਹ ਵਧੀਆ ਬਣ ਜਾਂਦੀ ਹੈ। ਕੜਾਹੀ 'ਚ ਪਾ ਲਿਆ ਤੇਲ ਤੇ ਹੁਣ ਸੁੱਕੇ ਮਸਾਲੇ ਪਾਉਣੇ ਆ। ਥੋੜ੍ਹਾ ਜਿਹਾ ਗਰਮ ਹੋ ਜਾਣ ਦੋ ਤੇਲ ਨੂੰ। ਆਪਾਂ ਪਾ ਜੀਰਾ ਪਾ ਲਿਆ, ਧਨੀਆ ਤੇ ਥੋੜ੍ਹਾ ਜਿਹਾ ਹਿੰਗ ਦਾ ਪਾਊਡਰ। ਕੜਛੀ ਦੀ ਸਹਾਇਤਾ ਨਾਲ ਇਹਨੂੰ ਹਿਲਾ ਕੇ ਥੋੜ੍ਹਾ ਜਿਹਾ ਬਰਾਊਨ ਕਰਾਂਗੇ। ਪੇਸਟ ਤਿਆਰ ਕੀਤਾ ਸੀ ਆਪਾਂ, ਪੇਸਟ ਕਰਤਾ ਐਡ। ਇਹਨੂੰ ਚੰਗੀ ਤਰ੍ਹਾਂ ਨਾਲ ਮਸਾਲੇ ਨੂੰ ਤਿਆਰ ਕਰ ਲੈਣਾ। ਸਲੋ ਫਲੇਮ ਤੇ ਬਣਾ ਰਹੇ ਹਾਂ, ਥੱਲੇ ਲੱਗ ਜਾਂਦਾ ਫਿਰ ਮਸਾਲਾ ਉਹਦੇ 'ਚ, ਕੜਾਹੀਏ 'ਚ। ਮਸਾਲਾ ਆਪਣਾ ਲਗਭਗ ਹੋ ਗਿਆ ਤਿਆਰ। ਆ ਵੇਖੋ, ਤੇਲ ਘਿਓ ਜੋ ਵੀ ਆਪਾਂ ਹਨਾ ਪਾਉਂਦੇ ਆ ਉਹ ਛੱਡਤਾ, ਪਾਸੀਂ ਆ ਗਿਆ। ਥੋੜ੍ਹਾ ਜਿਹਾ ਹੋਰ ਆਪਾਂ ਲਾ ਦਾਂਗੇ ਟਾਈਮ ਇਹਦੇ ਤੇ। ਟਮਾਟਰ ਕਰਤੇ ਐਡ, ਦੋ ਟਮਾਟਰ ਲਏ ਸੀਗੇ। ਹੁਣ ਇਹਨੂੰ ਚੰਗੀ ਤਰ੍ਹਾਂ ਨਾਲ ਮਿਕਸ ਕਰ ਲੈਣਾ। ਚੰਗੀ ਤਰ੍ਹਾਂ ਨਾਲ ਮਿਕਸ ਕਰਕੇ ਜੋ ਕਿ ਮਸਾਲਾ ਵਿੱਚ ਵਧੀਆ ਰਚ ਜੇ, ਤੇ ਉੱਪਰੋਂ ਆਪਾਂ ਢੱਕ ਦੇਣਾ। ਦੋ ਕੁ ਮਿੰਟ ਢੱਕਾਂਗੇ ਤੇ ਭਾਫ ਬਹੁਤ ਵਧੀਆ ਬਣ ਗਈ। ਤੇ ਜਿਹੜੇ ਆਪਾਂ ਟਮਾਟਰ ਪਾਏ ਸੀ ਉਹ ਵੀ ਪੋਲੇ ਹੋ ਗਏ। ਕੜਛੀ ਦੀ ਸਹਾਇਤਾ ਨਾਲ ਹੀ ਇਹਨਾਂ ਨੇ ਵਧੀਆ ਤਿਆਰ ਹੋ ਜਾਣਾ ਮਸਾਲੇ ਨੇ। ਦੋ ਕੁ ਮਿੰਟ ਹੋਰ ਢੱਕ ਦਿੰਨੇ ਆ, ਜੋ ਕਿ ਮਸਾਲਾ ਚੰਗੀ ਤਰ੍ਹਾਂ ਨਾਲ ਤਿਆਰ ਹੋ ਜਾਏ।
ਮਸਾਲਾ ਬਣ ਕੇ ਹੋ ਗਿਆ ਤਿਆਰ ਤੇ ਪਾਣੀ ਕਰਤਾ ਐਡ। ਤੇ ਇਹਨੂੰ ਚੰਗੀ ਤਰ੍ਹਾਂ ਨਾਲ ਹੋਰ ਪੱਕਣ ਦੇਵਾਂਗੇ ਪਾਣੀ ਪਾ ਕੇ ਨਾ। ਕਿਹੜਾ ਮੈਚ ਕਰਤਾ, ਹੁਣ ਚੰਗੀ ਤਰ੍ਹਾਂ ਨਾਲ ਹੋਰ ਪਕਾਵਾਂਗੇ। ਉਬਾਲਾ ਵੀ ਆਉਣ ਲੱਗ ਗਿਆ, ਜੋ ਕਿ ਤਰੀ ਵਧੀਆ ਮਤਲਬ ਕਿ ਬਣ ਜੇ, ਮਸਾਲਾ ਪੂਰਾ ਵਧੀਆ ਤਿਆਰ ਹੋ ਜੇ। ਬਹੁਤ ਵਧੀਆ ਬਣ ਗਿਆ ਮਸਾਲਾ। ਕਈ ਉਬਾਲੇ ਆ ਗਏ, ਚਾਰ ਪੰਜ ਉਬਾਲੇ ਆ ਗਏ ਪੂਰੀ ਵਧੀਆ ਚੰਗੀ ਤਰ੍ਹਾਂ ਨਾਲ। ਗੋਭੀ ਐਡ ਕਰ ਦਿੰਨੇ ਆ। ਗੋਭੀ ਨੂੰ ਪਹਿਲਾਂ ਹੀ ਉਬਾਲ ਲਿਆ ਸੀ ਆਪਾਂ, ਉਬਾਲ ਕੇ ਰੱਖਿਆ ਹੋਇਆ ਸੀ, ਜ਼ਿਆਦਾ ਟਾਈਮ ਵੀ ਨਹੀਂ ਲੱਗਣਾ। ਤੇ ਜਿਵੇਂ ਫੁੱਲ ਫਿੱਸ ਜਿਹੇ ਜਾਂਦੇ ਆ ਨਾ, ਪਿਕਚਰਾਂ 'ਚ ਨਿਕਲ ਜਾਂਦਾ, ਉਵੇਂ ਵੀ ਨਹੀਂ ਹੋਣਾ। ਤੇ ਮਸਾਲਾ ਚੰਗੀ ਤਰ੍ਹਾਂ ਨਾਲ ਆਪਾਂ ਇਹਦੇ 'ਚ ਰਚਾ ਦੇਣਾ, ਹੌਲੀ ਹੌਲੀ ਕਰਕੇ ਕੜਛੀ ਨਾਲ। ਉਬਾਲੀ ਹੋਈ ਜਲਦੀ ਵੀ ਬਣਦੀ ਆ ਤੇ ਕਈ ਵਾਰ ਕੋਈ ਵਿੱਚ ਸੁੰਡ ਸੁੰਡ ਵਗੈਰਾ ਕੋਈ ਚੀਜ਼ ਹੁੰਦੀ ਹੈ ਨਾ ਇਹੋ ਜਿਹੀ ਹੈ ਨਾ, ਤੇ ਉਹ ਵੀ ਨਿਕਲ ਜਾਂਦੀ ਹੈ ਜਦੋਂ ਉਬਾਲ ਲੈਂਦੇ ਹਾਂ। ਚੰਗੀ ਤਰ੍ਹਾਂ ਨਾਲ ਰਚ ਗਈ, ਸਾਰੇ ਫੁੱਲਾਂ 'ਚ ਮਸਾਲਾ ਆ ਗਿਆ। ਸਲੋ ਫਲੇਮ 'ਤੇ ਬਣਾਵਾਂਗੇ। ਬਹੁਤ ਟੇਸਟੀ ਬਣਦੀ ਹੈ ਇਸ ਤਰ੍ਹਾਂ। ਚੰਗੀ ਤਰ੍ਹਾਂ ਨਾਲ ਕੜਛੀ ਨਾਲ ਆਪਾਂ ਫਿਰ ਵਿੱਚ ਰਚਾ ਦਾਂਗੇ ਇਹਦੇ ਚੰਗੀ ਤਰ੍ਹਾਂ ਨਾਲ ਮਸਾਲਾ। ਇਸੇ ਕਰਕੇ ਮਸਾਲਾ ਆਪਾਂ ਥੋੜ੍ਹਾ ਜਿਹਾ ਜ਼ਿਆਦਾ ਬਣਾਇਆ ਵੀ ਵਧੀਆ ਰਚ ਜੇ ਵਿੱਚ। ਥੋੜ੍ਹੀ ਜਿਹੀ ਭਾਫ ਫੇਰ ਬਣਾਵਾਂਗੇ ਆਪਾਂ।
ਹਾਂਜੀ, ਆਹ ਆਪਾਂ ਮੇਥੀ ਕਰਤੀ ਐਡ। ਜਿਹਨੂੰ ਜਿਹਨੂੰ ਆਪਣੇ ਬਲੌਗ ਵਧੀਆ ਲੱਗਦੇ ਹੁੰਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਕਰਿਆ ਕਰੋ ਤੇ ਸੋਹਣੇ ਸੋਹਣੇ ਕਮੈਂਟ ਵੀ ਕਰਿਆ ਕਰੋ। ਕਮੈਂਟ ਕਰਕੇ ਮੈਨੂੰ ਜ਼ਰੂਰ ਦੱਸਿਓ ਫੁੱਲ ਗੋਭੀ ਦੀ ਸਬਜ਼ੀ ਕਿਹਨੂੰ ਕਿਹਨੂੰ ਪਸੰਦ ਆ ਤੇ ਆਪਣੀ ਸਬਜ਼ੀ ਕਿਹੋ ਜਿਹੀ ਬਣੀ ਆ। ਫਿਰ ਮਿਲਦੇ ਹਾਂ ਆਪਾਂ, ਇੱਥੇ ਹੀ ਆਪਾਂ ਕਰਦੇ ਹਾਂ ਖਤਮ।